ਸਸਰੀ ਗੱਲ ਜੀ RAM RAM ਜੀ ਸਾਰਿਆਂ ਨੂੰ RAM RAM ਸਭ ਜੀ RAM RAM ਦੇਖੋ ਲੜਾਈ ਹੈ ਨਸਲਾਂ ਕੀ ਠੀਕ ਹੈ ਫਸਲਾਂ ਗੱਲ ਨਸਲਾਂ ਕੀ ਵੀ ਕਿਉਂਕਿ ਆਪਣੇ ਜੋ ਬੱਚੇ ਹੈ ਨਾ ਅੱਗਾ ਉਹ ਖੇਤੀ ਕਰਨਾ ਨਹੀਂ ਚਾਹੁੰਦੇ ਹੈ ਕੋਈ ਵੀ ਆਪ ਨੂੰ ਵੀ ਪਤਾ ਹੀ ਹੈ ਇਸ ਚੀਜ਼ ਦਾ ਹੈ ਨਾ ਠੀਕ ਹੈ ਕਰਨਾ ਕਿਉਂ ਨਹੀਂ ਚਾਹੁੰਦੇ ਹੈ ਇਸ ਮਾ ਬਚਦਾ ਹੀ ਕੁਝ ਨਹੀਂ ਹੈ ਠੀਕ ਹੈ ਇਹ ਆਪਣਾ ਸਾਰਿਆਂ ਦਾ ਰੁੱਖ ਕੀ ਹੋ ਗਿਆ ਵੀ ਬਾਹਰ ਚਲੇ ਜਿੱਹਾਂ ਕੈਨੇਡਾ ਅਮਰੀਕਾ ਪਹਿਲਾ ਪੰਜਾਬਾ ਤੇ ਹਰਿਆਣਾ ਦੇ ਅੰਦਰ ਵੀ ਸਾਰੀ ਜਿੰਗ ਆਪ ਨੂੰ ਸਭ ਨੂੰ ਬਿਦਾ ਆਪਕੇ ਬੱਚੇ ਕੋਈ ਨਾ ਕੋਈ ਜਾ ਰਹਾ ਹੋਣਾ ਬਾਹਰ ਸਹੀ ਗੱਲ ਹੈ ਉਹ ਸੰਸਕ੍ਰਿਤੀ ਨਹੀਂ ਹੈ ਮਾਰੀ ਵੀ ਹਾਂ ਵਹਾਂ ਚਲੇ ਜਿੱਹਾਂ ਠੀਕ ਹੈ ਮਾਰੇ ਬੱਚੇ ਵਹਾਂ ਪੜਾ ਠੀਕ ਹੈ ਉਹ ਸੰਸਕ੍ਰਿਤੀ ਹੈ ਹੀ ਨਹੀਂ ਵਹਾਂ ਤੋਂ ਮਾਪੇ ਪੜਾ ਸਿਸਟਮ ਹੀ ਨਹੀਂ ਹੈ ਬੱਚਿਆਂ ਦਾ ਸਿਸਟਮ ਹੀ ਨਹੀਂ ਆ ਮੋਂ ਤੋਂ 18 ਸਾਲ ਦਾ ਬੱਚਾ ਹੋਇਆ ਠੀਕ ਹੈ ਔਰ ਬੱਚਾ ਅਲੱਗ ਹੋ ਜਾਇਆ ਮਾਪੇ ਅਲੱਗ ਹੋ ਜਾਇਆ ਠੀਕ ਹੈ ਤੁਮਹਾਰਾ ਤੋਂ ਕਲਚਰ ਇਹ ਹੈ ਅਬੀ ਅਗਰ ਮਾਰੇ ਮਾਪੇ ਨੇ ਮਾਨੂੰ ਪੈਦਾ ਕਰਦਿਆ ਮਨ ਕੀ ਸੇਵਾ ਕਰਾ ਹੈ ਨਾ ਆਪਣੀ ਮਿੱਟੀ ਗੇ ਜੁੜੇ ਰਹਾ ਆਪਣੀ ਸੰਸਕ੍ਰਿਤੀ ਗੇ ਜੁੜੇ ਰਹਾ ਠੀਕ ਹੈ ਨਾ ਕਿਉਂਕਿ ਬਹੁਤ ਟਾਈਮ ਤੇ ਆਪਣੀ ਪੂਰਵਜ ਵੀ ਜੁੜਦੇ ਆਏ ਐ ਇਸ ਚੀਜ਼ ਗੇ ਤੋਂ ਬਈ ਚੀਜ਼ ਨੂੰ ਲੜਨਾ ਬਹੁਤ ਜ਼ਰੂਰੀ ਹੈ ਆਪਣੀ ਨਸਲਾ ਵਾਸਤਾ ਠੀਕ ਹੈ ਨਾ ਜੱਦੀ ਰਾਂਗੇ ਯਾਰ ਏਕ ਮਾਰੀ ਜੋ ਜ਼ਮੀਨ ਹੈ ਠੀਕ ਹੈ ਹਮ ਮਾਲਕ ਹੈ ਇਸਕੇ ਆਪਣੀ ਖੇਤੀ ਕੇ ਮਾਲਕ ਹੈ ਮੈਨੂੰ ਗੁਲਾਮੀ ਕਰਨਾ ਨਹੀਂ ਸਿਖਾਂਦੀ ਠੀਕ ਹੈ ਨਾ ਅਮ ਆਜ਼ਾਦ ਸੋਚ ਕੇ ਮਾਲਕ ਹੈ ਆਪਣਾ ਕੰਮ ਕਰਾਂਗੇ ਆਪਣੇ ਕਰਾਂ ਰਾਂਗੇ ਆਪਣੇ ਮਾਪੇ ਬਾਬ ਨੂੰ ਦੇਖਾਂਗੇ ਆਪਣੀ ਫਸਲਾਂ ਗਏ ਜੁੜੇ ਰਾਂਗੇ ਆਪਣੇ ਡੰਗਰਾਂ ਗਏ ਜੁੜੇ ਰਾਂਗੇ ਹੈ ਨਾ ਠੀਕ ਹੈ ਨਾ ਉਹ ਜੋ ਕਲਚਰ ਹੈ ਉਹ ਨੌਕਰੀ ਵਾਲਾ ਉਹ ਗੁਲਾਮੀ ਵਾਲਾ ਕਲਚਰ ਹੈ ਜਿਸ ਕੇ ਅੰਦਰ ਮਾਨੂੰ ਨੇ ਸਰਕਾਰਾਂ ਬਾੜਨਾ ਚਾਹਾਂ ਇਹ ਸਾਰੀ ਕੀ ਸਾਰੀ ਜ਼ਮੀਨ ਠੀਕ ਹੈ ਜੋ ਕਾਰਪੋਰੇਟ ਕੇ ਹੱਥ ਮਾ ਹੋਆ ਠੀਕ ਹੈ ਨਾ ਅੰਬਾਨੀ ਐਡਾਨੀ ਇਸ ਦੇ ਉੱਪਰ ਕਬਜ਼ਾ ਕਰਾਂ ਠੀਕ ਹੈ ਨਾ ਔਰ ਕੱਲ ਨੂੰ ਹਮ ਡੋਲੂ ਠੇਗਾ ਇਨਕੇ ਉੱਪਰ ਦਿਹਾੜੀਆਂ ਕਰਾਂ ਦੇਗਾ ਸੋ ਜਿੰਨ ਕੀ ਹੋ ਆ ਵੀ ਨੇ ਗੁਲਾਮ ਕਰਾਂ ਪਹਿਲੇ ਜੀ ਗੁਲਾਮ ਇਨੇ ਰੱਖੇ ਹੈ ਨਾ ਪਹਿਲਾਂ ਸਭ ਨੇ ਦੇਖਿਆ ਕਿਤਨੀ ਗੁਲਾਮੀਆਂ ਠੀਕ ਹੈ ਪਹਿਲਾਂ ਜਦ ਰਾਜ ਇਨਕਾ ਰਾਜ ਹੋਇਆ ਕਰਦਾ ਪਹਿਲਾਂ ਸਭ ਨੇ ਦੇਖਿਆ ਕਿਤਨੀ ਗੁਲਾਮੀ ਹੋਇਆ ਕਰਦੀ ਇਸ ਟਾਈਮ ਕੇ ਅੰਦਰ ਤਾਂ ਉਸ ਚੀਜ਼ ਨੂੰ ਦੁਬਾਰਾ ਧੱਕਣਾ ਚਾਹਾਂ ਆਪਾਂ ਨੂੰ ਨੇ ਤੋ ਭਈ ਹਮ ਤੋ ਗੁਲਾਮ ਸੋਚ ਕੇ ਮਾਲਕਾਂ ਨਾ ਹਰਿਆਣਾ ਕਦੀ ਦਬਿਆ ਠੀਕ ਹੈ ਨਾ ਪੰਜਾਬ ਗੱਦੀ ਦਾ ਬਿਆ ਹੈ ਨਾ ਆਪਾਂ ਤੋਂ ਲੜਦੇ ਆਏ ਆ ਮਾਰੇ ਪੁਰਖੇ ਵੀ ਲੜਦੇ ਆਏ ਆ ਪਰ ਹਮ ਵੀ ਲੜਦੇ ਰਾਂਗੇ ਬਸ ਉਹੀ ਬੇਨਤੀ ਆ ਸਾਰਿਆਂ ਨੂੰ ਹਰਿਆਣੇ ਵਾਲਿਆਂ ਨੂੰ ਵੀ ਭਾਈ ਹੈ ਨਾ ਪੰਜਾਬ ਵਾਲਿਆਂ ਨੂੰ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਹੈ ਨਾ ਕੋਈ ਆਪਣੇ ਲਈ ਨਹੀਂ ਬੈਠੇ ਹੈ ਠੀਕ ਹੈ ਉਹ ਤੋਂ ਬਹੁਤ ਬੜਾ ਨੇਤਾ ਥੇ ਉਹ ਤੋਂ ਪਹਿਲਾਂ ਹੀ ਬਹੁਤ ਬੜੇ ਨੇਤਾ ਤੇ 40 40 ਸਾਲ ਕੇ ਸੰਘਰਸ਼ ਹੈ ਕੋਈ ਉਹਨਾਂ ਨੂੰ ਨਾਮ ਨਹੀਂ ਕਰਨਾ ਹੈ ਆਪਣਾ ਜਾਂ ਮੇਰਾ ਨਾਮ ਹੋ ਜਾਏਗਾ ਬਹੁਤ ਬੜਾ ਮੈਂ ਇਸ ਲਈ ਮਰਨ ਵਰਤ ਵੀ ਉਹਨੂੰ ਉਹਨਾਂ ਕੇ ਅੰਦਰ ਦਰਦ ਹੈ আর ਇਹ ਦਰਦ ਕਿਸੇ ਕਿਸੇ ਕੇ ਅੰਦਰ ਹੋਇਆ ਹੈ ਨਾ ਆਪਣੀ ਕੌਮ ਨੂੰ ਲੈ ਕੇ ਆਪਣੀ ਨਸਲਾਂ ਫਸਲਾਂ ਨੂੰ ਲੈ ਕੇ ਹੈ ਨਾ ਤਾਂ ਬਈ ਮਾਰਾ ਫਰਜ਼ ਬਣਦਾ ਆਪਾਂ ਤੋਂ ਟਾਲ ਬਣ ਸਕਾ ਉਹਨ ਕੀ ਹੈ ਨਾ ਵੀ ਜਾਨਾ ਤੇ ਜਾਦਾ ਸੰਖਿਆ ਮਾਈ ਹਾ ਆਕਾ ਯਾ ਇਹ ਕੋਈ ਵੀ ਮੋਰਚੇ ਵਾ ਤੇ ਕੋਈ ਕਾਲ ਜਹਾ ਉਸ ਨੂੰ ਆਪਣੇ ਗੋਂ ਕੇ ਅੰਦਰ ਪਗਾਣਾ ਆਪਣੇ ਪਿੰਡ ਕੇ ਅੰਦਰ ਪਗਾਣਾ ਹੈ ਨਾ ਚਾਹੇ ਇੱਕ ਪੁਤਲਾ ਫੂਕਣੇ ਦੀ ਵੀ ਕਾਪੀਆਂ ਫੂਕਣੇ ਦੀ ਵੀ ਕਾਲ ਹੈ ਨਾ ਉਹ ਕੱਲੇ ਕੱਲੇ ਬੰਦੇ ਨੇ ਜ਼ਿੰਮੇਵਾਰੀ ਲੈਣੀ ਪੜੇਗੀ ਹੈ ਨਾ ਕੱਲੇ ਕੱਲੇ ਲੜਕੇ ਨੂੰ ਇੱਕ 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 ਲੜਕੇ ਵੀ ਅਗਰ ਗੋਂ ਕੇ ਅੰਦਰ ਦੇ ਚੱਲ ਫੜਾਣਾ ਆਪਣੇ ਪਿੰਡ ਮੈਂ ਚੱਲ ਫੜਾ ਸਾਰੇ ਗੋਂ ਨੂੰ ਕੱਢ ਲਿਆ ਵਾ ਹੈ ਨਾ ਸਾਰੇ ਸ਼ਹਿਰ ਨੂੰ ਵੀ ਕੱਢ ਲਿਆ ਆ ਤੋ ਵੀ ਥੋੜਾ ਸਾ ਜਾਗਰੂਕ ਹੋਕਾ ਹੈ ਨਾ ਆਪਣੇ ਆਲੇ ਦੁਆਰੇ ਨੂੰ ਜਾਗਰੂਕ ਕਰਨਾ ਪੜਾਗਾ ਕਈ ਭਾਈਚਾਰੇ ਮੈਂ ਬੈਠੇ ਆ ਕਈ ਹੁੱਕੇ ਬੈਠ ਠੀਕ ਹੈ ਆਪਣੇ ਗੋਆ ਕੇ ਅੰਦਰ ਬਾਤਾਂ ਕਰਨੀ ਪੜਾਗੀ ਆਪਣੇ ਸ਼ਹਿਰ ਮਾ ਕੇ ਸਮਾਨ ਲੈਣ ਵੀ ਜਾ ਰਹੇ ਹੈ ਤੋ ਵਹਾਂ ਵੀ ਬਾਦਮਨ ਨੂੰ ਚਲਾਣੀ ਪੜਾਗੀ ਵੀ њу њу ਕਰਕੇ ਸਰਕਾਰਾਂ ਗਲਤ ਕਰ ਰਹੀ ਹੈ ਢੱਲੇਵਾਲ ਢੱਲੇਵਾਲ ਸਾਹਿਬ ਜੀ ਮਰਨ ਵਰਤੇ ਬੈਠੇ ਆ ਵਾ ਤੇ ਜ਼ਿੰਮੇਵਾਰੀ ਕੱਲੇ ਕੱਲੇ ਵਿਅਕਤੀ ਨੂੰ ਲੈ ਕੇ ਭਈ ਇਸ ਅੰਦੋਲਨ ਨੂੰ ਵੀ ਤਕੜਾ ਕਰਨਾ ਹੈ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਬਚਾਉਣਾ ਵੀ ਹੈ ਹੈਨਾ ਵੀ ਇਤਨੇ ਤਕੜਾ ਕਰਕੇ ਅੰਦੋਲਨ ਨੂੰ ਤੋ ਭਈ ਚੜਦੀ ਕਲਾ ਮਰੋ ਹਾਜ਼ਰੀ ਲਵਾਏ ਗਏ ਜਾ ਤੇ ਜ਼ਿਆਦਾ ਤੇ ਆਪਣੀ ਕੋਰ ਬਗਾਏ ਕਰੋ ਤੇ ਵਾਹ ਕਰੋ ਮਿਹਰ ਕਰਾਗਾ ਦੇਖੋ ਕਾਲਪੁਰਕ ਚਲਾਵਾ ਪਰਮਾਤਮਾ ਚਲਾਵਾ ਤੇਰੇ ਬੜੇ ਅ ਉਡੀ ਇੱਕ ਦਨ ਸਾਰੇ ਕਿ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ